ਇਹ 22 ਮਾਡਲ।
ਹਾਂਜੀ।
ਇਹ ਐਸ ਵੀ ਬੰਦ ਬਾਡੀ ਆ।
ਹਾਂਜੀ।
ਵੱਡੇ ਟਾਇਰਾਂ 'ਚ ਆ।
ਠੀਕ ਆ।
ਜਾਲ ਲਪੇਟ ਸਭ ਓਕੇ ਆ ਫਰਾਂ ਦੀ।
ਹਾਂਜੀ, ਠੀਕ ਹੈ ਜੀ।
ਹਾਂ, ਟੁਕੜਿਆਂ ਦੇ ਅੱਧੇ ਦੇ ਪਾਸੇ ਬਦਲ ਜਾਣਗੇ, ਅੱਧੇ ਪੈ ਜਾਣਗੇ।
ਲੋ ਭਰਾ, ਚੈੱਕ ਕਰ ਸਕਦੇ ਕੰਡੀਸ਼ਨ। ਠੀਕ ਹੈ ਜੀ।
ਹਾਂ,
ਲੋ ਜੀ, ਟਾਇਰ ਕੰਡੀਸ਼ਨ ਚੈੱਕ ਕਰ ਸਕਦੇ ਭਰਾ, ਠੀਕ ਹੈ ਨਾ। ਰੇਟ ਭਰਾ ਦਾ ਜਾਇਜ਼ ਆ?
ਇਹਦਾ 1,95,000 ਰੁਪਇਆ ਰੇਟ ਆ।
ਠੀਕ ਹੈ ਜੀ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਪਿੰਡ ਪਹੁੰਚੇ ਆਪਾਂ ਪੱਖੋ ਕਲਾਂ, ਠੀਕ ਹੈ ਜੀ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤੂੜੀ ਵਾਲੀਆਂ ਮਸ਼ੀਨਾਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਕਰਮ ਸਿੰਘ।
ਪਿੰਡ ਜੀ?
ਪੱਖੋ ਕਲਾਂ, ਬਰਨਾਲਾ।
ਜ਼ਿਲ੍ਹਾ? ਹਾਂਜੀ, ਮਸ਼ੀਨ ਦੱਸੋ ਕਿਹੜਾ ਮਾਡਲ ਆ ਵੀਰੇ?
ਇਹ KS 24 model ਆ।
ਠੀਕ ਆ।
100 ਮਾਡਲ ਆ, ਵੱਡੇ ਟਾਇਰਾਂ 'ਚ।
ਵੱਡੇ ਟਾਇਰਾਂ 'ਚ।
ਹਾਂ, ਲਪੇਟਾਂ ਦੇ ਜਾਲ ਪੱਖਿਆਂ ਦੀ ਸਾਰੀ ਓਕੇ ਆ,
ਠੀਕ ਆ। ਲੋ ਭਰਾ, ਹਾਂਜੀ, ਠੀਕ ਆ। ਲੋ ਭਰਾ, ਹਾਂਜੀ, ਬਸ ਕੱਲੀ ਹੋਕੀ ਪਾਉਣੀ ਆ ਕੇ।
ਕੋਈ ਰਿਪੇਅਰ ਨਹੀਂ। ਸੋ ਹਾਂ, ਅਜੀ 200 ਟਰਾਲੀ ਬਣੀ ਹੋਈ ਹੈ ਜੀ।
ਲੋ ਭਰਾ, ਸਾਰਾ ਕੁਝ ਬਾਈ ਕਹਿੰਦਾ ਓਕੇ ਆ। ਹਾਂਜੀ, ਠੀਕ ਆ।
200 ਟਰਾਲੀ ਬਣੀ ਹੋਈ ਹੈ।
ਲੋ ਜੀ, KSA, ਠੀਕ ਆ। ਲੋ ਭਰਾ, ਟਾਇਰ ਟੂਰ ਚੈੱਕ ਕਰ ਸਕਦੇ ਹੋ, ਜਮਾਂ ਨਵੀਂ ਮਸ਼ੀਨ ਆ। ਠੀਕ ਆ ਜੀ, ਆ ਚੈੱਕ ਕਰ ਸਕਦੇ ਹੋ, ਇਹਦਾ ਅੰਦਾਜ਼ਾ ਲਾ ਸਕਦੇ, ਰੰਗ ਰੁੰਗ ਦਾ ਦੇਖ ਸਕਦੇ ਹੋ, ਹਿਸਾਬ ਨਾਲ ਸਾਰਾ ਰੰਗ ਪਿਆ ਤੇ ਬਸ 200 ਟਰਾਲੀ ਬਾਈ ਕਹਿੰਦਾ ਬਣੀ ਆ। ਰੇਟ ਵੀਰ ਜੀ ਦਾ ਪਹਿਲੀ ਮਸ਼ੀਨ ਦਾ?
2,65,000।
2,65,000। ਤਾਂ ਦੇਣੀ ਕਿੰਨੇ ਦੀ ਵੀਰੇ ਆਪਾਂ?
ਮੈਂ ਮੰਨਦਾ ਨਹੀਂ ਜਿਹੜਾ ਵੀਡੀਓ ਦੇਖ ਕੇ ਆਊ।
ਠੀਕ ਹੈ ਜੀ। ਹਾਂਜੀ ਵੀ ਦੂਜੀ ਮਸ਼ੀਨ ਦੀ ਦੱਸੋ ਜਾਣ।
ਇਹ 22 ਮਾਡਲ KS,
ਹਾਂਜੀ,
ਇਹ 1,75,000 ਰੁਪਏ ਰੇਟ ਆ, ਚੌਪਰ ਵਾਡੀ ਦਾ।
ਚੌਪਰ ਬਾਡੀ ਦਾ। ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ। ਲੋ ਜੀ, ਕੰਡੀਸ਼ਨ ਚੈੱਕ ਕਰ ਸਕਦੇ ਹੋ। ਲੋ ਜੀ, ਟਾਇਰ ਵੀ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਨਾ। ਦੇਸੀ।
ਜਾਲ ਲਪੇਟਾਂ ਦੀ ਸਭ ਦੀ ਓਕੇ ਆ ਇਹ।
ਠੀਕ ਆ। ਇਹਦੇ ਮਗਰ ਵੀ ਬਸ ਕੱਲਾ ਕ੍ਰਾਸ ਪਾਉਣਾ।
ਹਾਂ ਹਾਂ,
ਲੋ ਜੀ, ਚੈੱਕ ਕਰ ਸਕਦੇ ਭਰਾ, ਬਹੁਤ ਸਾਫ਼ ਮਸ਼ੀਨ ਆ। ਲੋ ਜੀ, ਕੰਡੀਸ਼ਨ ਚੈੱਕ ਕਰ ਸਕਦੇ। ਇਹ ਹੈਗੇ 2 ਨੰਬਰ, ਠੀਕ ਹੈ ਜੀ। 2 ਨੰਬਰ ਬਾਈ ਨੂੰ ਕਹਿ ਕੇ ਗੱਲਬਾਤ ਕਰ ਸਕਦੇ ਹੋ। ਰੇਟ ਕਿੰਨਾ ਦੱਸੀ ਵੀਰੇ?
1,75,000।
1,75,000। ਠੀਕ ਹੈ ਜੀ। ਹਾਂਜੀ ਬਈ, 3 ਨੰਬਰ ਦਾ ਦੱਸੋ ਜੀ।
ਇਹ ਚਾਨੀ ਦਾ ਚੌਪਰ ਆ ਤੇ ਇਹਦੇ ਕਿੱਟ ਲਵਾ ਕੇ ਦਵਾਂਗੇ।
ਹਾਂਜੀ ਹਾਂਜੀ,
19 ਮਾਡਲ ਮਸ਼ੀਨ ਆ ਇਹ, ਤੇ ਇਹ ਤੱਕ ਪਰਾਲੀ ਕੁਤਰੀ ਇਹਦੇ ਨਾਲ 40 ਕੁ ਕਿੱਲੇ।
ਠੀਕ ਹੈ ਜੀ। ਹਾਂਜੀ,
ਨਵੀਂ ਕਿੱਟ, ਜਿੰਨਾ ਜਾਲ ਕਹੂ, ਜਿੰਨੇ ਸਰੀਆਂ ਵਾਲਾ ਬੰਦੇ ਨੂੰ ਓਨਾ ਜਾਲ ਲਵਾ ਕੇ ਦਵਾਂਗੇ।
ਠੀਕ ਆ। ਇਹਦਾ ਕੀ ਰੇਟ ਆ ਭਰਾ ਇਹਦਾ?
2.5 ਲੱਖ ਰੁਪਇਆ।
ਇਹਦਾ 2.5 ਲੱਖ। ਲਓ ਜੀ, ਚੈੱਕ ਕਰ ਸਕਦੇ ਹੋ ਕੰਡੀਸ਼ਨ ਇਹਦੀ। ਠੀਕ ਹੈ ਜੀ। ਲਓ ਜੀ। ਹਾਂਜੀ ਬਈ, 4 ਨੰਬਰ ਦੀ ਦੱਸੋ ਜਾਣਕਾਰੀ।
ਇਹ 22 ਮਾਡਲ,
ਹਾਂਜੀ,
ਇਹ ਐਸ ਵੀ ਬੰਦ ਬਾਡੀ ਆ।
ਹਾਂਜੀ।
ਵੱਡੇ ਟਾਇਰਾਂ 'ਚ ਆ।
ਠੀਕ ਆ।
ਜਾਲ ਲਪੇਟ ਸਭ ਓਕੇ ਆ ਫਰਾਂ ਦੀ।
ਠੀਕ ਹੈ ਜੀ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ।
ਟੁਕੜਿਆਂ ਦੇ ਅੱਧੇ ਦੇ ਪਾਸੇ ਬਦਲ ਜਾਣਗੇ, ਅੱਧੇ ਪੈ ਜਾਣਗੇ।
ਠੀਕ ਹੈ ਜੀ। ਲਓ ਜੀ, ਟਾਇਰ ਕੰਡੀਸ਼ਨ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਨਾ? ਰੇਟ ਭਰਾ ਦਾ ਜਾਇਜ਼ ਆ?
ਇਹਦਾ 1,95,000 ਰੁਪਿਆ ਰੇਟ ਆ।
ਠੀਕ ਹੈ ਜੀ। ਇਹ 4 ਨੰਬਰ ਆ ਭਰਾ, 1,95,000, ਕੰਡੀਸ਼ਨ ਚੈੱਕ ਕਰ ਸਕਦੇ ਹੋ, ਠੀਕ ਹੈ ਨਾ? ਲਓ ਜੀ।
ਪਲੇਟ।
ਠੀਕ ਹੈ ਜੀ, ਪਲੇਟ ਤੇ ਵੀ ਲਿਖਿਆ ਵਾ। ਲਓ ਜੀ, ਇਧਰਲੇ ਪਾਸੇ ਸਾਈਡ ਕੰਡੀਸ਼ਨ ਚੈੱਕ ਕਰ ਸਕਦੇ ਹੋ। ਇਹ ਸੀ 4 ਨੰਬਰ ਭਰਾ, ਠੀਕ ਹੈ ਜੀ। ਹਾਂਜੀ ਵੀ 5 ਨੰਬਰ।
ਇਹ ਜਸਵੰਤ ਆ।
ਹਾਂਜੀ।
22 ਮਾਡਲ ਆ।
ਠੀਕ ਆ, 22 ਮਾਡਲ। ਲਓ ਜੀ।
ਜਾਲ ਲਪੇਟਾ ਪੱਖੇ ਦੀ ਇਹ ਵੀ ਓਕੇ ਆ।
ਹਾਂਜੀ।
ਸਾਰੀ ਰੀਜਨਲ, ਕਿਤੇ ਬੈਲਟ ਟੁੱਚ ਕਿਤੇ ਹੈ ਨਹੀਂ।
ਠੀਕ ਹੈ ਜੀ।
ਪਰਾਂ ਦੀ, ਲਪੇਟਾਂ ਦੀ, ਇਹ ਸਭ ਓਕੇ ਮਸ਼ੀਨਾਂ।
ਠੀਕ ਹੈ ਜੀ।
ਪਿਆ ਵਾਲਾ ਰੀਪਰ ਨੇ।
ਠੀਕ ਹੈ ਜੀ। ਲਓ ਭਰਾ, ਇਹ ਸੀ 5 ਨੰਬਰ, ਠੀਕ ਹੈ ਜੀ।
ਰੇਟ ਦਾ ਹੈਗਾ 1.5 ਲੱਖ ਰੁਪਇਆ।
ਰੇਟ ਭਰਾ ਦਾ ਹੈਗਾ 1.5 ਲੱਖ, ਮਾਣ ਤਾਣ ਬਾਈ ਇਹਦੇ ਚ ਹੋ ਜੂ ਹੋਰ?
ਹਾਂ, ਮੌਕੇ ਤੇ ਹੋ ਜੂ।
ਠੀਕ ਹੈ ਜੀ, ਮੌਕੇ ਤੇ ਬਾਈ ਕਹਿੰਦਾ ਮਾਣ ਤਾਣ ਹੋ ਜੂ। ਠੀਕ ਹੈ। ਹਾਂਜੀ ਬਾਈ, 6 ਨੰਬਰ ਦਾ ਦੱਸੋ ਜਾਣਕਾਰੀ।
ਇਹ ਮਸ਼ੀਨ ਆ ਬਲਕਾਰ 12 ਮਾਡਲ ਆ।
ਠੀਕ ਆ।
ਪਲੇਟ ਬਾਡੀ ਚ।
ਠੀਕ ਆ।
ਪਲੇਟਾਂ ਦੇ ਪਾਸੇ ਬਦਲੇ ਜਾਣਗੇ, ਫਰ ਨਹੀਂ ਪੈਂਦੇ, ਜਾਲ ਨਹੀਂ ਪੈਂਦਾ।
ਠੀਕ ਆ। ਤੇ ਰੇਟ?
ਰੇਟ ਦਾ 85,000 ਰੁਪਇਆ।
85,000। ਟਾਇਰ ਤਾਂ ਹੈਗੇ ਨਾ ਵੀਰੇ?
ਟਾਇਰ ਹੈਗੇ ਬਾਈ, ਰੋਡ ਦਾ ਕਰਕੇ ਲਾਇਆ ਪਿਆ ਬਾਹਰੇ।
ਠੀਕ ਆ, ਓਕੇ। ਟਾਇਰ ਹੈਗੇ ਭਰਾ, ਚੈੱਕ ਕਰ ਸਕਦੇ ਹੋ, ਲਾਏ ਹੋਏ ਬਾਈ ਕਹਿੰਦਾ ਅੰਦਰ ਰੱਖੇ ਹੋਏ, ਉਹ ਬਾਹਰ ਖੜੀ ਆ। ਲਓ ਜੀ।
ਆਹ ਰੋਡ ਲੰਘ ਗਿਆ ਤਪੇ ਨੂੰ।
ਠੀਕ ਹੈ ਜੀ। ਲਓ ਜੀ, ਇਧਰ ਨੂੰ ਤਪੇ ਨੂੰ।
ਤਪਾ ਹੈਗਾ।
ਇਧਰ ਨੂੰ।
ਇੱਧਰ ਪੱਖੋ ਕਲਾਂ।
ਇਧਰ ਪੱਖੋ ਕਲਾਂ ਪਿੰਡ।
ਸਾਹਮਣੇ ਬਾਰਡਰ ਦੇ ਸਾਹਮਣੇ ਆਪਣੀਆਂ ਕੋਠੀਆਂ।
ਠੀਕ ਹੈ ਜੀ।
ਲੋਕੇਸ਼ਨ ਆਪਣੀ।
ਲੋਕੇਸ਼ਨ ਦੱਸ ਵੀ ਦਿੰਦੇ ਆ। ਆਹ ਵਾਟਰ ਬਾਕਸ ਆ ਬਾਈ ਦਾ ਸਾਹਮਣੇ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ। ਲਓ ਜੀ, ਪਿੰਡ ਪੱਖੋ ਕਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਬਾਈ ਕੋਲ ਛੇ ਮਸ਼ੀਨਾਂ, ਠੀਕ ਹੈ ਨਾ? ਡਿਟੇਲ ਬਾਈ ਨੇ ਦੱਸੀ ਹੈ ਸਾਰੀ ਜਾਣਕਾਰੀ, ਮਾਡਲ ਬਾਰੇ ਵੀ ਦੱਸਿਆ ਵਾ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.